ਸਾਹਮਣੇ ਆ ਰਹੀ ਹੈ, dallewal ਨੂੰ ਮਿਲਣ ਜਾਵੇਗੀ supreme court ਦੀ ਕਮੇਟੀ। ਖਨੌਰੀ ਬਾਰਡਰ ਤੇ ਪਹੁੰਚ ਕੇ dallewal ਦੇ ਨਾਲ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਮੁਲਾਕਾਤ ਕੀਤੀ ਜਾਵੇਗੀ। ਦੁਪਹਿਰ ਤਿੰਨ ਵਜੇ ਖਨੌਰੀ ਬਾਰਡਰ ਤੇ ਇਹ ਮੁਲਾਕਾਤ ਹੋਵੇਗੀ। ਦਰਅਸਲ supreme court ਦੇ ਵੱਲੋਂ ਜਿਹੜੀ ਕਿ ਕਮੇਟੀ ਦਾ ਗਠਨ ਕੀਤਾ ਗਿਆ, ਪਿਛਲੇ ਦਿਨੀ ਪੰਚਕੁਲਾ ਦੇ ਵਿੱਚ ਮੀਟਿੰਗ ਰੱਖੀ ਗਈ ਸੀ। ਹਾਲਾਂਕਿ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਹੀ ਕਿਨਾਰਾ ਕਰ ਲਿਆ ਗਿਆ, ਉਸ ਦੇ ਬਾਅਦ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ। ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਜਾਣਕਾਰੀ ਹੈ ਕਿ ਹੁਣ dallewal ਨੂੰ ਮਿਲਣ ਜਾਵੇਗੀ supreme court ਦੀ ਕਮੇਟੀ। ਕਮੇਟੀ ਦੇ ਮੈਂਬਰਾਂ ਦੇ ਵੱਲੋਂ ਖਨੌਰੀ ਬਾਰਡਰ ਤੇ ਜਾ ਕੇ jagjit singh dallewal ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਜੋ ਉਹਨਾਂ ਦੀਆਂ ਡਿਮਾਂਡਸ ਨੇ, ਮੰਗਾਂ ਨੇ ਅੱਜ ਕਿਸਾਨਾਂ ਦੇ ਨਾਲ ਜੁੜੀਆਂ ਹੋਈਆਂ, ਉਸ ਨੂੰ ਲੈ ਕੇ ਜੋ ਕਿ ਇਹ ਗੱਲਬਾਤ ਕੀਤੀ ਜਾਵੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਇਹ ਵੱਡੀ ਖਬਰ ਹੈ ਕਿਸਾਨਾਂ ਆਗੂ dallewal ਦੇ ਨਾਲ ਜੁੜੀ ਹੋਈ, ਪੂਰੇ ਮੋਰਚੇ ਨਾਲ ਜੁੜੀ ਹੋਈ ਕਿ supreme court ਦੀ ਹਾਈ ਪਾਵਰ ਕਮੇਟੀ ਖਨੌਰੀ ਬਾਰਡਰ ਤੇ ਜਾਵੇਗੀ। ਕੀ ਕੋਈ ਜਾਣਕਾਰੀ?
ਦੇਖੋ, ਇਹ ਕੱਲ੍ਹ ਹੀ ਡਿਸਾਈਡ ਹੋਇਆ ਹੈ, ਕੱਲ੍ਹ ਦੇਰ ਸ਼ਾਮ ਡਿਸਾਈਡ ਹੋਇਆ ਹੈ। ਕਮੇਟੀ ਜਿਹੜੀ ਹੈਗੀ ਹੈ, ਜਿਹੜਾ ਬਣਾਇਆ ਗਿਆ ਸੀ supreme court ਦੇ ਆਦੇਸ਼ਾਂ ਤੋਂ ਬਾਅਦ ਪੈਨਲ, ਫਾਰਮਰ ਜਸਟਿਸ ਨਵਾਬ ਸਿੰਘ ਦੀ ਅਧਿਅਕਸ਼ਤਾ ਵਿੱਚ, ਅੱਜ ਤਿੰਨ ਵਜੇ ਖਨੌਰੀ ਬਾਰਡਰ ਵਿਜ਼ਿਟ ਕਰਨਾ ਉਹਨਾਂ ਨੇ। dallewal ਦੀ ਸਿਹਤ ਦੇ ਬਾਰੇ ਉਹਨਾਂ ਨੇ ਜਾਣਕਾਰੀ ਲੈਣੀ ਹੈ, ਗੱਲਬਾਤ ਹੋਏਗੀ ਨਾਲੇ, ਔਰ ਕਿਸਾਨੀ ਮਸਲੇ ਤੇ ਵੀ, ਕਿਉਂਕਿ ਇਹ ਕਮੇਟੀ ਬਣਾਈ ਗਈ ਹੈ, ਇਹ ਵੀ ਗੱਲਬਾਤ ਹੋਏਗੀ।
ਹੂੰ
ਔਰ ਤਿੰਨ ਵਜੇ ਦਾ ਟਾਈਮ ਹੈ ਖਨੌਰੀ ਬਾਰਡਰ ਤੇ ਵਿਜ਼ਿਟ ਕਰਨ ਦਾ। ਔਰ supreme court ਕਮੇਟੀ ਜਿਹੜੀ ਬਣਾਈ ਗਈ ਕਮੇਟੀ ਹੈ, ਉਹਦੀ ਇੱਕ ਦੱਸਦੀ ਕਿ ਪਿਛਲੀ ਵਾਰ ਵੀ ਕਿਸਾਨਾਂ ਦੀ ਮੀਟਿੰਗ ਰੱਖੀ ਗਈ ਸੀ ਕਿਸਾਨ ਆਗੂਆਂ ਨਾਲ ਪੰਚਕੂਲਾ ਵਿੱਚ, ਲੇਕਿਨ ਕਿਸਾਨ ਆਗੂਆਂ ਨੇ ਆਉਣ ਤੋਂ ਮਨਾ ਕਰਤਾ ਸੀ। ਔਰ ਕਈ ਵਾਰ ਉਸ ਤੋਂ ਪਹਿਲਾਂ ਵੀ ਇੱਕ ਦੋ ਵਾਰ ਦੇਖਿਆ ਗਿਆ ਕਿ ਕਿਸਾਨ ਆਗੂ ਇਸ ਮੀਟਿੰਗ 'ਚ ਨਹੀਂ ਗਏ।
ਹੂੰ
ਉਹਨਾਂ ਨੇ ਸਾਫ਼ ਕਿਹਾ ਕਿ ਉਹਨਾਂ ਦੀ ਮੰਗ ਸਿੱਧੀ ਪਤਾ ਹੀ ਹੈ ਸਾਰਿਆਂ ਨੂੰ, ਭਾਵੇਂ ਸਰਕਾਰ ਹੋਏ, ਕਮੇਟੀ ਹੋਏ, ਤੇ ਮੀਟਿੰਗ 'ਚ ਆਪਣੀ ਗੱਲ ਰੱਖਣ ਤੋਂ ਬਜਾਏ ਉਹ ਆਪਣਾ ਦੱਸਣਗੇ, ਸਾਡੀ ਮੰਗ ਬਿਲਕੁਲ ਸਿੱਧੀ ਹੈ। ਹਾਲਾਂਕਿ ਅੱਜ ਦਾ ਮਿਲਣਾ ਅਲੱਗ ਹੈ ਔਰ ਇੱਕ ਵੱਖਰਾ ਵੀ ਹੈ, ਕਿਉਂਕਿ ਲਗਾਤਾਰ ਅਨਸ਼ਨ ਤੇ ਬੈਠੇ ਹੋਏ ਨੇ dallewal, ਔਰ supreme court ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਹੈ, ਉਹਨਾਂ ਦੀ ਬਣਾਈ ਹੋਈ ਹੈ ਕਮੇਟੀ, ਉਹ ਵਿਜ਼ਿਟ ਕਰੇਗੀ।
ਜੀ
ਔਰ ਅੱਜ ਜਾ ਕੇ ਦੇਖਣਾ ਹੋਏਗਾ ਕਿ ਇਹਦਾ ਕੋਈ ਸਿੱਟਾ ਨਿਕਲ ਸਕਦਾ ਹੈ ਜਾਂ ਆਉਣ ਵਾਲੇ ਟਾਈਮ 'ਚ ਕੁਝ ਇਹਦਾ ਅਸਰ ਪਏਗਾ ਇਸ ਮੀਟਿੰਗ ਦਾ, ਉਹ ਬਾਅਦ ਦੀ ਗੱਲ ਹੈ।
ਹੂੰ
ਲੇਕਿਨ ਇੰਨਾ ਜ਼ਰੂਰ ਹੈ ਕਿ ਇੱਕ ਪਹਿਲ ਕੀਤੀ ਗਈ ਹੈ ਕਮੇਟੀ ਵੱਲੋਂ, ਜਾ ਕੇ dallewal ਦੀ ਸਿਹਤ ਨੂੰ ਦੇਖਣਗੇ, ਗੱਲਬਾਤ ਕਰਨਗੇ, ਔਰ ਅੱਗੇ ਕੀ ਗੱਲਬਾਤ ਹੁੰਦੀ ਹੈ, ਕੀ ਅੱਗੇ ਕਿਆ ਕੋਈ ਸੱਦਾ ਦਿੱਤਾ ਜਾਂਦਾ ਹੈ ਵੀ ਆ ਕੇ ਸਾਰੇ ਮਿਲੋ ਜਾਂ ਇਕੱਠੇ ਹੋ, ਤਾਂ ਕਿ ਇੱਕ ਇਹਦਾ ਸਿੱਟਾ ਕੋਈ ਕੱਢ ਸਕੀਏ।
ਜੀ
ਕਿਉਂਕਿ ਕਮੇਟੀ ਦਾ ਇਹ ਕਹਿਣਾ ਕਿ ਬਾਰ-ਬਾਰ ਕਿ ਮਿਲ ਬੈਠ ਕੇ ਹੀ ਜਿਹੜੀ ਵੀ ਕੋਈ ਮਸਲੇ ਹੈ ਉਹਦਾ ਹੱਲ ਨਿਕਲ ਸਕਦਾ ਹੈ। ਤਾਂ ਤਿੰਨ ਵਜੇ ਦਾ ਟਾਈਮ ਹੈ ਖਨੌਰੀ ਬਾਰਡਰ ਤੇ।
ਆ ਹੂੰ ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੱਜ dallewal ਨੂੰ ਮਿਲਣ ਜਾਵੇਗੀ supreme court ਦੀ ਹਾਈ ਪਾਵਰ ਕਮੇਟੀ। ਖਨੌਰੀ ਬਾਰਡਰ ਤੇ ਪਹੁੰਚ ਕੇ dallewal ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਦੁਪਹਿਰ ਤਿੰਨ ਵਜੇ ਦਾ ਸਮਾਂ ਤੈਅ ਕੀਤਾ ਗਿਆ, ਦੁਪਹਿਰ ਤਿੰਨ ਵਜੇ ਖਨੌਰੀ ਬਾਰਡਰ ਤੇ ਇਹ ਮੁਲਾਕਾਤ ਹੋਵੇਗੀ। ਪਿਛਲੀ ਮੀਟਿੰਗ ਦੇ ਵਿੱਚ ਕਿਸਾਨ ਆਗੂਆਂ ਦੇ ਨਾ ਪਹੁੰਚਣ ਦੇ ਕਰਕੇ ਜਿਹੜੀ ਕਿ ਪੰਚਕੁਲਾ ਵਾਲੀ ਬੈਠਕ ਆ, ਮੀਟਿੰਗ ਆ, ਉਹ ਰੱਦ ਕਰ ਦਿੱਤੀ ਗਈ ਸੀ। ਸ਼ੰਭੂ ਤੇ ਖਨੌਰੀ ਮੋਰਚੇ ਦੇ ਆਗੂ ਗੱਲਬਾਤ ਤੋਂ ਕਿਉਂਕਿ ਇਨਕਾਰ ਕਰ ਚੁੱਕੇ। ਲਗਾਤਾਰ ਇਸ ਕਮੇਟੀ ਨੂੰ ਜੋ ਕਿ ਕਿਸਾਨ ਆਗੂਆਂ ਦੇ ਵੱਲੋਂ ਰੱਦ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਆ ਜਿਹੜੀ ਇਹ ਪੂਰੀ ਪਾਵਰ ਹੈ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਉਹ ਕੇਂਦਰ ਸਰਕਾਰ ਦੇ ਅੱਗੇ ਨੇ ਤੇ ਉਹ ਕੇਂਦਰ ਸਰਕਾਰ ਹੀ ਹੱਲ ਕਰ ਸਕਦੀ ਹੈ। ਇਸ ਕਰਕੇ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰੇ। ਤਾਂ ਇਸ ਦੇ ਵਿਚਾਲੇ ਅੱਜ ਦੀ ਮੀਟਿੰਗ ਬਹੁਤ ਅਹਿਮ।